ਅੱਜ ਫੇਰ ਇਸ ਵਕਤ ਤਿੰਨ ਵੱਡੀਆਂ ਖਬਰਾਂ ਧਿਆਨ ਖਿੱਚਦੀਆਂ ਨੇ, ਤਿੰਨਾਂ ਤੇ ਆਪਾਂ ਗੱਲ ਕਰਦੇ ਹਾਂ। ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਪਿਆਰਿਓ, ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਕਰ ਲਓ ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਉਹ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਸਹੀ ਜਾਣਕਾਰੀਆਂ ਪਹੁੰਚ ਸਕਣ। ਮਿੱਤਰ ਪਿਆਰਿਓ, ਅੱਜ ਦੀ ਪਹਿਲੀ ਵੱਡੀ ਖਬਰ ਆ ਰਹੀ ਹੈ ਕਿ ਫਿਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਭਾਰੀ ਮਾਤਰਾ ਦੇ ਵਿੱਚ ਚਿੱਟਾ ਹੈਰੋਇਨ ਫੜੀ ਗਈ ਹੈ ਤੇ ਨਾਲ ਹਥਿਆਰਾਂ ਦੀ ਖੇਪ ਫੜੀ ਗਈ ਹੈ। ਇਹ ਮਾਮਲਾ ਤਰਨਤਾਰਨ ਤੋਂ ਆ ਰਿਹਾ। ਤੇ ਦੂਜੀ ਵੱਡੀ ਖਬਰ ਹੈ ਕਿ ਛਿਆਲੀ ਦੇ ਕਰੀਬ ਵੱਡੇ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਖਬਰ ਹੈ ਕਿ ਇੱਕ ਸੀਆਰਪੀਐਫ ਦੇ ਜਵਾਨ ਨੇ ਇੱਕ ਥਾਣੇਦਾਰ ਕੁੜੀ ਨੂੰ, ਇੱਕ ਮਹਿਲਾ ਥਾਣੇਦਾਰ ਨੂੰ ਮਾਰ ਦਿੱਤਾ ਹੈ, ਉਹਦਾ ਕਤਲ ਕੀਤਾ ਹੈ। ਤੇ ਕਤਲ ਕੀਤਾ ਕਿਉਂ ਹੈ, ਇਹ ਵੀ ਬਹੁਤ ਗੰਭੀਰ ਮਾਮਲਾ ਹੈ। ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਪੁੱਛਾਂ ਪਿਆਰਿਓ, ਪੰਜਾਬ ਸਰਕਾਰ ਤੇ ਪੁਲਿਸ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਨਸ਼ਾ ਖਤਮ ਹੋ ਰਿਹਾ ਹੈ। ਤੁਸੀਂ ਦੱਸਿਓ ਕਿ ਤੁਹਾਡੇ ਪਿੰਡ, ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਖਤਮ ਹੋ ਰਿਹਾ ਹੈ ਜਾਂ ਕੰਮ ਉਵੇਂ ਹੀ ਚੱਲੀ ਜਾਂਦਾ ਹੈ? ਜੇ ਮੇਰੇ ਤੋਂ ਪੁੱਛੋ ਤਾਂ ਮੇਰਾ ਤਜਰਬਾ ਇਹ ਕਹਿ ਰਿਹਾ ਕਿ ਨਸ਼ਾ ਵੱਡੇ ਪੱਧਰ ਤੇ ਅਜੇ ਚੱਲ ਰਿਹਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਹੁਣ ਖਬਰ ਤਰਨਤਾਰਨ ਤੋਂ ਆ ਰਹੀ ਹੈ। ਪੁਲਿਸ ਨੇ ਇਹ ਦਾਅਵਾ ਕੀਤਾ ਕਿ ਤਰਨਤਾਰਨ ਦਾ ਇੱਕ ਪਿੰਡ ਹੈ ਸ਼ੇਰਪੁਰ, ਤੇ ਉੱਥੋਂ ਤਿੰਨ ਕਿਲੋ ਤੇ ਸੱਤ ਸੌ ਗ੍ਰਾਮ, ਪੌਣੇ ਚਾਰ ਕਿਲੋ ਚਿੱਟਾ ਹੈਰੋਇਨ ਫੜੀ ਗਈ ਹੈ। ਤੇ ਪੁਲਿਸ ਨੇ ਦਾਅਵਾ ਕੀਤਾ ਕਿ ਉਹ ਅਸੀਂ ਕਬਜ਼ੇ 'ਚ ਲੈ ਲਈ ਹੈ, ਕਰੋੜਾਂ ਦੇ ਵਿੱਚ ਉਹਦੀ ਕੀਮਤ ਹੈ। ਤੇ ਦੂਜੀ ਖਬਰ ਵੀ ਤਰਨਤਾਰਨ ਦੇ ਪਿੰਡ ਵਾਨ ਚੋਂ ਆ ਰਹੀ ਹੈ, ਜਿੱਥੇ ਬੀਐਸਐਫ ਤੇ ਪੁਲਿਸ ਨੇ ਇਹ ਕਿਹਾ ਕਿ ਕਾਫੀ ਮਾਤਰਾ ਦੇ ਵਿੱਚ ਹਥਿਆਰਾਂ ਦਾ ਸਮਾਨ ਮਿਲਿਆ, ਮੈਗਜ਼ੀਨ ਮਿਲੇ ਨੇ। ਹੁਣ ਇਹਨਾਂ ਦੋਵਾਂ ਖਬਰਾਂ ਤੇ ਗੱਲ ਕਰਦੇ ਹਾਂ। ਵੇਖੋ, ਸਭ ਤੋਂ ਪਹਿਲਾਂ ਤਾਂ ਪੁਲਿਸ ਜਦੋਂ ਵੀ ਇਹ ਦਾਅਵਾ ਕਰਦੀ ਹੈ ਤਾਂ ਉਹ ਦੱਸਦੀ ਹੈ ਕਿ ਅਸੀਂ ਇੰਨਾ ਚਿੱਟਾ, ਜਿਵੇਂ ਦੋ ਦਿਨ ਪਹਿਲਾਂ ਪੰਦਰਾਂ ਕਿਲੋ ਦੇ ਕਰੀਬ ਚਿੱਟਾ ਜਿਹੜਾ ਪੁਲਿਸ ਨੇ ਫੜਿਆ, ਉਹ ਵੀ ਇਧਰੋਂ ਹੀ ਫੜਿਆ ਗਿਆ। ਤੇ ਉਦੋਂ ਵੀ ਪੁਲਿਸ ਨੇ ਕਿਹਾ ਕਿ ਇੱਕ ਬੰਦਾ ਸਵਿਫਟ ਗੱਡੀ ਦੇ ਉੱਪਰ ਪੰਦਰਾਂ ਕਿਲੋ ਦੇ ਕਰੀਬ ਚਿੱਟਾ ਹੈਰੋਇਨ ਲੈ ਕੇ ਜਾ ਰਿਹਾ ਸੀ ਤੇ ਅਸੀਂ ਉਹਨੂੰ ਰੋਕ ਕੇ ਜਦੋਂ ਤਲਾਸ਼ੀ ਲਈ ਤਾਂ ਫਿਰ ਉਹ ਇੰਨਾ ਬਰਾਮਦ ਹੋਇਆ। ਹੁਣ ਮੇਰਾ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇਕਰ ਨਸ਼ਾ ਤਸਕਰਾਂ ਦੇ ਮਨਾਂ 'ਚ ਜਾਂ ਨਸ਼ਾ ਵੇਚਣ ਵਾਲਿਆਂ ਦੇ ਮਨਾਂ 'ਚ ਹੁਣ ਤੱਕ ਕੋਈ ਵੱਡਾ ਡਰ ਪਿਆ ਹੋਵੇ ਤਾਂ ਕੀ ਇੰਨਾ ਆਰਾਮ ਨਾਲ ਕਿਲੋਆਂ ਦੇ ਹਿਸਾਬ ਦੇ ਨਾਲ ਉਹ ਚਿੱਟਾ ਜਾਂ ਨਸ਼ਾ ਲੈ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ, ਦੂਜੀ ਥਾਂ ਤੋਂ ਤੀਜੀ ਥਾਂ ਤੇ ਸੜਕੋ ਸੜਕੀ ਜਾ ਸਕਦੇ ਨੇ?
ਵੇਖੋ, ਮੈਨੂੰ ਲੱਗਦਾ ਕਿ ਅਜੇ ਤੱਕ ਨਸ਼ਾ ਤਸਕਰਾਂ ਜਾਂ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਦੇ ਮਨਾਂ 'ਚ ਕੋਈ ਬਹੁਤੀ ਦਹਿਸ਼ਤ ਪਈ ਨਹੀਂ। ਜਦੋਂ ਲੋਕਾਂ ਤੋਂ ਕਈ ਵਾਰ ਪੁੱਛਿਆ ਵੀ ਯਾਰ ਇਹ ਕੀ ਚੱਕਰ ਹੈ, ਜਦੋਂ ਲੋਕ ਦੱਸਦੇ ਨੇ ਵੀ ਨਹੀਂ ਯਾਰ, ਸਾਡੇ ਤਾਂ ਜਿਹੜੇ ਲਾਉਂਦੇ ਸੀ ਚਿੱਟਾ ਉਹ ਵੀ ਉਵੇਂ ਹੀ ਲਾਈ ਜਾਂਦੇ ਨੇ, ਜਿਹੜੇ ਵੇਚਦੇ ਸੀ ਉਹ ਵੀ ਵੇਚੀ ਵੂਚੀ ਜਾਂਦੇ ਨੇ। ਲੋਕਾਂ ਨੂੰ ਜਦੋਂ ਇਹਦਾ ਕਾਰਨ ਪੁੱਛਦੇ ਆ ਤਾਂ ਲੋਕ ਕਹਿੰਦੇ ਆ ਕਿ ਯਾਰ ਅਜੇ ਤੱਕ ਵੀ ਪੁਲਿਸ ਦੇ ਨਾਲ ਹੱਥ ਰਲੇ ਨੇ ਔਰ ਰੌਲਾ ਵੱਡਾ ਹੈ, ਕਾਰਵਾਈ ਛੋਟੀ ਹੈ। ਹੁਣ ਤੁਸੀਂ ਆਪਣਾ ਤਜਰਬਾ ਇੱਥੇ ਜ਼ਰੂਰ ਲਿਖਿਓ ਕਮੈਂਟ ਦੇ ਵਿੱਚ, ਤੁਹਾਨੂੰ ਕੀ ਲੱਗਦਾ? ਹੁਣ ਦੂਜਾ ਮਾਮਲਾ ਪਿੰਡ ਵਾਨ ਚੋਂ ਹੈ। ਉੱਥੇ ਬੀਐਸਐਫ ਤੇ ਪੁਲਿਸ ਨੇ ਦੱਸਿਆ ਕਿ ਹਥਿਆਰਾਂ ਦੇ ਸਮਾਨ ਮਿਲਿਆ, ਪਾਰਟ ਮਿਲੇ ਨੇ, ਮੈਗਜ਼ੀਨ ਮਿਲੇ ਨੇ। ਹੁਣ ਇਹ ਜਿਹੜਾ ਗੈਂਗਸਟਰਾਂ ਵਾਲਾ ਮਾਮਲਾ, ਇਹ ਵੀ ਲਗਾਤਾਰ ਪੁਲਿਸ ਤੇ ਸਰਕਾਰ ਕਹਿੰਦੀ ਵੀ ਅਸੀਂ ਕਾਰਵਾਈਆਂ ਬਹੁਤ ਕੀਤੀਆਂ ਨੇ ਤੇ ਵੱਡੀਆਂ ਕੀਤੀਆਂ ਨੇ, ਪਰ ਜਦੋਂ ਉਹਦਾ ਰਿਜ਼ਲਟ ਵੇਖਦੇ ਹਾਂ ਤਾਂ ਉਹ ਕੋਈ ਵੱਡਾ ਨਜ਼ਰ ਨਹੀਂ ਆ ਰਿਹਾ। ਮੈਨੂੰ ਤਾਂ ਰੋਜ਼ ਇਹ ਖਬਰਾਂ ਸੁਣਨ ਨੂੰ ਮਿਲਦੀਆਂ ਪੰਜਾਬ 'ਚ ਵੀ ਅੱਜ ਫਲਾਣੀ ਥਾਂ ਤੇ ਘਰ 'ਚ ਵੜ ਕੇ ਬੰਦਾ ਮਾਰਤਾ, ਅੱਜ ਸੜਕ ਤੇ ਮੋਟਰਸਾਈਕਲ ਤੇ ਜਾਂਦੇ ਬੰਦੇ ਨੂੰ ਗੋਲੀਆਂ ਮਾਰ ਗਏ, ਅੱਜ ਦੁਕਾਨ ਤੇ ਬੈਠੇ ਬੰਦੇ ਤੇ ਗੋਲੀਆਂ ਚਲਾਤੀਆਂ। ਰੋਜ਼ਾਨਾ ਹੀ ਚਾਰ ਪੰਜ ਖਬਰਾਂ ਸ਼ਰੇਆਮ ਬੇਖੌਫ ਬੇਡਰ ਹੋ ਕੇ ਗੋਲੀਆਂ ਚਲਾਉਣ ਦੀਆਂ ਆ ਰਹੀਆਂ ਨੇ। ਮਤਲਬ ਕੀ ਪੁਲਿਸ ਅਜੇ ਤੱਕ ਇਸ ਪ੍ਰੋਬਲਮ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਈ? ਇਹ ਵੱਡਾ ਸਵਾਲ ਹੈ। ਤੁਸੀਂ ਦੇਖੋ, ਅਬੋਹਰ ਵਾਲਾ ਕਤਲकांਡ ਵਾਪਰਿਆ ਨਾ ਸੰਜੇ ਵਰਮਾ ਦਾ, ਉਸ ਤੋਂ ਬਾਅਦ ਕੱਲ ਫੇਰ ਕੱਲ ਫੇਰ ਮੁਕਤਸਰ ਦੇ ਵਿੱਚ ਘਰ 'ਚ ਵੜ ਕੇ ਗੋਲੀਆਂ ਮਾਰੀਆਂ ਗਈਆਂ। ਉਸ ਪਿਛਲੇ ਜੇ ਇੱਕ ਹਫ਼ਤੇ 'ਚ ਤੁਸੀਂ ਦੇਖੋ ਤਾਂ ਦਰਜਨਾਂ ਜਗ੍ਹਾ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ ਪੰਜਾਬ ਦੇ ਵਿੱਚ। ਤਾਂ ਫਿਰ ਇਹ ਜਿਹੜੀ ਸਮੱਸਿਆ ਇਹ ਕਿੰਨੀ ਕੁ ਘਟ ਰਹੀ ਹੈ? ਅਸਲ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਬੇਰੁਜ਼ਗਾਰੀ ਚੋਂ ਪੈਦਾ ਹੋ ਰਹੀਆਂ ਨੇ ਤਾਂ ਉਹਨਾਂ ਦਾ ਹੱਲ ਵੀ ਰੁਜ਼ਗਾਰ ਦੇ ਕੇ ਹੋਣਾ, ਤਾਂ ਜੜ੍ਹ ਨੂੰ ਫੜੇ ਬਿਨਾਂ ਜੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਉਹ ਹੱਲ ਨਹੀਂ ਹੋਣਾ। ਨਸ਼ਾ ਹੋਵੇ ਜਾਂ ਗੈਂਗਸਟਰ ਪੁਣਾ ਹੋਵੇ, ਇਹ ਬੇਰੁਜ਼ਗਾਰੀ ਤੋਂ, ਬੇਕਾਰੀ ਤੋਂ ਇਹ ਚੀਜ਼ਾਂ ਨਿਕਲੀਆਂ ਨੇ। ਬੇਰੁਜ਼ਗਾਰ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਜਿੱਧਰ ਨੂੰ ਮਰਜ਼ੀ ਲਿਜਾਇਆ ਜਾ ਸਕਦਾ ਹੈ, ਤਾਂ ਸਰਕਾਰ ਉੱਥੋਂ ਹੱਲ ਨਹੀਂ ਕਰ ਰਹੀ। ਪੰਜਾਬ ਦੇ ਵਿੱਚ ਇਹ ਸਰਕਾਰ ਬਣਨ ਤੋਂ ਪਹਿਲਾਂ ਪਚਾਸੀ ਲੱਖ ਦੇ ਕਰੀਬ ਮੁੰਡੇ ਕੁੜੀਆਂ ਪੜ੍ਹੇ ਲਿਖੇ ਬੇਰੁਜ਼ਗਾਰ ਸੀ, ਹੁਣ ਗਿਣਤੀ ਹੋਰ ਵੱਧ ਗਈ। ਪਰ ਸਰਕਾਰ ਕਹਿੰਦੀ ਅਸੀਂ ਪੰਜਾਹ ਹਜ਼ਾਰ ਨੂੰ ਨੌਕਰੀਆਂ ਦੇਤੀਆਂ, ਪੰਜਾਹ ਹਜ਼ਾਰ ਨੂੰ ਦੇਤੀਆਂ ਤੇ ਕਿੱਡੀ ਕੁ ਵੱਡੀ ਆਫਤ ਆ ਗਈ ਵੀ ਪਚਾਸੀ ਲੱਖ ਚੋਂ ਇੱਕ ਲੱਖ ਨੂੰ ਵੀ ਅਜੇ ਨਹੀਂ ਦਿੱਤੀਆਂ, ਤਾਂ ਬੇਰੁਜ਼ਗਾਰੀ ਖਤਮ ਕਿਵੇਂ ਹੋ ਰਹੀ ਹੈ? ਅਗਲੀ ਗੱਲ, ਦੂਜੀ ਵੱਡੀ ਖਬਰ ਹੈ ਕਿ ਇੱਕ ਸੀਆਰਪੀਐਫ ਦੇ ਜਵਾਨ ਨੇ ਇੱਕ ਏਐਸਆਈ ਕੁੜੀ, ਇੱਕ ਥਾਣੇਦਾਰ ਕੁੜੀ ਦਾ ਕਤਲ ਕੀਤਾ। ਹੁਣ ਕਤਲ ਕੀਤਾ ਕਿਉਂ ਹੈ?
ਕਤਲ ਪਿਆਰਿਓ ਇਸ ਕਰਕੇ ਕੀਤਾ ਹੈ ਕਿਉਂਕਿ ਇਹ ਖਬਰ ਦੇ ਮੁਤਾਬਕ ਉਹ ਦੋਨੋਂ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿ ਰਹੇ ਸੀ। ਮਤਲਬ ਇਹ ਜਿਹੜਾ ਇੱਕ ਨਵਾਂ ਟ੍ਰੈਂਡ ਚੱਲ ਰਿਹਾ, ਮੈਰਿਜ ਤੋਂ ਬਿਨਾ ਫੋਰਨ ਦੇ ਲੋਕਾਂ ਵਾਂਗ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿਣ ਲੱਗ ਪੈਂਦੇ ਆ ਲੋਕ, ਉਦਾਂ ਹੀ ਰਹਿੰਦੇ ਸੀ। ਮੁੰਡਾ ਜਿਹੜਾ ਉਹ ਸੀਆਰਪੀਐਫ ਦੇ ਵਿੱਚ ਜਵਾਨ ਸੀ, ਕੁੜੀ ਜਿਹੜੀ ਸੀ ਉਹ ਪੁਲਿਸ ਦੇ ਵਿੱਚ ਏਐਸਆਈ ਸੀ, ਜਿਹਨੂੰ ਥਾਣੇਦਾਰ ਪੰਜਾਬੀ ਚ ਆਮ ਕਹਿ ਦਿੰਨੇ ਆਪਾਂ। ਤੇ ਉਹਨਾਂ ਦੇ ਵਿੱਚ ਨਿੱਕੀ ਜੀ ਗੱਲ ਨੂੰ ਲੈ ਕੇ ਬਹਿਸ ਹੋ ਗਈ, ਤਕਰਾਰ ਹੋ ਗਈ ਤੇ ਫਿਰ ਮੁੰਡੇ ਨੇ ਕੁੜੀ ਦਾ ਕਤਲ ਕਰ ਦਿੱਤਾ, ਉਹਨੇ ਕੁੜੀ ਮਾਰ ਦਿੱਤੀ। ਹੁਣ ਇਹ ਵਰਤਾਰਾ ਲਗਾਤਾਰ ਵੱਧਦਾ ਜਾ ਰਿਹਾ। ਮਨੁੱਖੀ ਜੀਵਨ, ਮਨੁੱਖੀ ਜ਼ਿੰਦਗੀ ਦੀ ਕਦਰ ਬਿਲਕੁਲ ਦਿਮਾਗਾਂ 'ਚ ਖਤਮ ਹੋ ਰਹੀ ਹੈ। ਮਿੰਟ 'ਚ ਕਤਲ ਕਰ ਦੇਣਾ, ਇਹ ਵਰਤਾਰਾ ਆਮ ਜਿਹਾ ਬਣ ਗਿਆ। ਰੋਜ਼ਾਨਾ ਹੀ ਕਿੰਨੀਆਂ ਹੀ ਖਬਰਾਂ ਭਾਰਤ ਦੇ ਵਿੱਚ ਇਹੋ ਜਿਹੀਆਂ ਬਣਦੀਆਂ ਕਿ ਪਤਨੀ ਨੇ ਪਤੀ ਦਾ ਕਤਲ ਕਰਤਾ, ਪਤੀ ਨੇ ਪਤਨੀ ਦਾ ਕਤਲ ਕਰਤਾ, ਪ੍ਰੇਮੀ ਨੇ ਪ੍ਰੇਮਿਕਾ ਮਾਰਤੀ, ਪ੍ਰੇਮਿਕਾ ਨੇ ਪ੍ਰੇਮੀ ਮਰਵਾਤਾ, ਆਹ ਕੁਛ ਰੋਜ਼ ਆਉਂਦਾ। ਹੁਣ ਇਹ ਘਟਨਾ ਗੁਜਰਾਤ ਦੇ ਕੱਛ ਦੀ ਹੈ, ਪਰ ਹੈ ਗੰਭੀਰ। ਔਰ ਮੇਰੀ ਬੇਨਤੀ ਇੱਕ ਕੁੜੀਆਂ ਨੂੰ ਵੀ ਹੈ ਤੇ ਮੁੰਡਿਆਂ ਨੂੰ ਵੀ। ਦੇਖੋ ਯਾਰ, ਜ਼ਿੰਦਗੀ ਨੂੰ ਇੰਨਾ ਸਸਤਾ ਨਾ ਸਮਝੋ। ਜ਼ਿੰਦਗੀ ਨੂੰ ਲੜ ਝਗੜ ਕੇ ਕ੍ਰੋਧ ਦੇ ਵਿੱਚ, ਗੁੱਸੇ ਦੇ ਵਿੱਚ ਕੱਟੀ ਜਾਣਾ, ਇਹ ਬਹੁਤ ਵੱਡੀ ਮੂਰਖਤਾ ਹੈ। ਜਿਵੇਂ ਮੰਨ ਲਓ ਤੁਹਾਡੇ ਘਰੇ ਖੰਡ ਦੀ ਬੋਰੀ ਪਈ ਹੋਵੇ ਤੇ ਤੁਸੀਂ ਉਸ ਖੰਡ ਨੂੰ ਰੋਜ਼ ਕਿਲੋ ਕੁ ਐਵੇਂ ਹੀ ਰੋੜੀ ਜਾਓ, ਸੁੱਟੀ ਜਾਓ ਬਾਹਰ। ਦੂਜੇ ਦਿਨ ਤੁਹਾਡੇ ਦਿਮਾਗ 'ਚ ਆ ਜਾਣਾ ਵੀ ਮੈਂ ਮੂਰਖ ਹਾਂ, ਮੈਂ ਪਾਗਲ ਹਾਂ, ਮੈਂ ਬੇਵਕੂਫ ਹਾਂ, ਇੰਨੀ ਕੀਮਤੀ ਖੰਡ ਤਾਂ ਮੈਂ ਇਹਨੂੰ ਐਵੇਂ ਸੁੱਟੀ ਜਾਂਦਾ। ਜ਼ਿੰਦਗੀ ਖੰਡ ਕਿਲੋ ਤੋਂ ਕਰੋੜਾਂ ਗੁਣਾ ਕੀਮਤੀ ਹੈ। ਤਾਂ ਤੁਸੀਂ ਇੱਕ ਇੱਕ ਦਿਨ ਕ੍ਰੋਧ 'ਚ, ਗੁੱਸੇ 'ਚ, ਖਿਝ 'ਚ ਐਵੇਂ ਹੀ ਆਪਾਂ ਕੱਟੀ ਜਾਂਦੇ। ਹੁਣ ਜੇ ਮੈਨੂੰ ਕੋਈ ਕਵੇ ਹਾਂ ਮੈਨੂੰ ਵੀ ਆਉਂਦਾ ਹੋਣਾ, ਪਰ ਬਹੁਤ ਸਾਰੇ ਲੋਕ ਐਦਾਂ ਦੇ ਵੇਖਦੇ ਆ ਜਿਨ੍ਹਾਂ ਨੂੰ ਦੁੱਖ ਤਕਲੀਫਾਂ ਸਾਡੇ ਨਾਲੋਂ ਵੀ ਜ਼ਿਆਦਾ ਨੇ, ਪਰ ਉਹ ਖਿਝਦੇ ਨਹੀਂ, ਉਹ ਹੋਛਾਪਨ ਨਹੀਂ ਕਰਦੇ, ਉਹ ਬੁੜਕਦੇ ਨਹੀਂ, ਉਹ ਸ਼ਾਂਤ ਰਹਿੰਦੇ ਨੇ ਤੇ ਜੀਓ ਤੇ ਜੀਣ ਦਿਓ, ਇਹ ਫਾਰਮੂਲਾ ਅਪਣਾਉਂਦੇ ਨੇ। ਕੁਝ ਲੋਕਾਂ ਦਾ ਫਾਰਮੂਲਾ ਹੈ ਨਾ ਜੀਣਾ ਨਾ ਜੀਣ ਦੇਣਾ, ਕੁਝ ਲੋਕਾਂ ਦਾ ਫਾਰਮੂਲਾ ਹੈ ਜੀਓ ਤੇ ਜੀਣ ਦਿਓ। ਹੁਣ ਤੈਅ ਤੁਸੀਂ ਕਰਨਾ ਵੀ ਤੁਸੀਂ ਕਿਹੜਾ ਫਾਰਮੂਲਾ ਚੱਕਣਾ, ਜੀਓ ਤੇ ਜੀਣ ਦਿਓ ਜਾਂ ਨਾ ਜੀਣਾ ਮੈਂ, ਨਾ ਮੈਂ ਜੀਣ ਦੇਣਾ। ਸਾਰਾ ਕੁਝ ਆਪਣੇ ਮੁਤਾਬਕ ਨਹੀਂ ਚੱਲ ਸਕਦਾ ਹੁੰਦਾ। ਦੂਜੇ ਮੰਨ ਲਓ ਆਪਾਂ ਦੋ ਜਣੇ ਆ ਤਾਂ ਦੋਵੇਂ ਅਲੱਗ-ਅਲੱਗ ਇਨਸਾਨ ਨੇ, ਉਹਨਾਂ 'ਚ ਅਲੱਗ-ਅਲੱਗ ਜਾਨ ਹੈ, ਅਲੱਗ-ਅਲੱਗ ਉਹਨਾਂ ਦੀਆਂ ਰੁਚੀਆਂ ਨੇ, ਅਲੱਗ-ਅਲੱਗ ਉਹਨਾਂ ਦੀ ਸੋਚ ਹੈ। ਤਾਂ ਹਰ ਬੰਦੇ ਨੇ ਆਪਣੀ ਵੱਖਰੀ ਵੱਖਰੀ ਸੋਚ ਤੇ ਰੁਚੀਆਂ ਮੁਤਾਬਕ ਜਿਉਣਾ ਹੁੰਦਾ।
ਇਹਨੂੰ ਕਬੂਲ ਕਰਨਾ ਚਾਹੀਦਾ। ਨਹੀਂ ਕਰਾਂਗੇ ਤਾਂ ਐਦਾਂ ਕਤਲ ਹੋਣਗੇ ਜਿੱਦਾਂ ਉਹਨੇ ਸੀਆਰਪੀਐਫ ਦੇ ਮੁੰਡੇ ਨੇ ਉਹ ਥਾਣੇਦਾਰ ਕੁੜੀ ਦਾ ਕਰਤਾ। ਅਗਲੀ ਵੱਡੀ ਖਬਰ ਹੈ ਕਿ ਛਿਆਲੀ ਜਿਹੜੇ ਵੱਡੇ ਅਫਸਰ ਨੇ, ਉਹਨਾਂ ਦੇ ਤਬਾਦਲੇ ਕੀਤੇ ਗਏ ਨੇ। ਇਹ ਖਬਰ ਹਰਿਆਣਾ ਤੋਂ ਹੈ। ਹੁਣ ਤੁਸੀਂ ਦੇਖੋ, ਪੰਜਾਬ ਦੇ ਵਿੱਚ ਵੀ ਲਗਾਤਾਰ ਆਈਏਐਸ ਤੇ ਪੀਸੀਐਸ ਅਫਸਰਾਂ ਦੇ ਤਬਾਦਲੇ ਹੋ ਰਹੇ ਨੇ। ਆ ਪਿਛਲੇ ਦੋ ਦਿਨ ਪਹਿਲਾਂ ਹੀ ਕਿੰਨੇ ਸਾਰੇ ਵੱਡੇ ਅਫਸਰਾਂ ਦੇ ਤਬਾਦਲੇ ਕੀਤੇ ਗਏ। ਦੋ ਦਿਨ ਪਹਿਲਾਂ ਨੌਂ ਆਈਏਐਸ ਤੇ ਜਿਹੜੇ ਪੀਸੀਐਸ ਅਫਸਰ ਨੇ, ਇਹਨਾਂ ਦੇ ਤਬਾਦਲੇ ਕੀਤੇ ਗਏ, ਤੇ ਹੁਣ ਹਰਿਆਣਾ ਨੇ ਚੱਕ ਕੇ ਛਿਆਲੀ ਆਈਏਐਸ ਤੇ ਪੀਸੀਐਸ, ਜਿਹੜੇ ਐਚਸੀਐਸ, ਜਿਵੇਂ ਆਪਣੇ ਪੀਸੀਐਸ ਹੈ ਪੰਜਾਬ ਸਿਵਲ ਸਰਵਿਸ, ਉੱਥੇ ਐਚਸੀਐਸ ਹੈ ਹਰਿਆਣਾ ਸਿਵਲ ਸਰਵਿਸ, ਤਾਂ ਉਹਨਾਂ ਨੇ ਉਹ ਤਬਾਦਲੇ ਕੀਤੇ ਨੇ। ਇਹ ਪੰਜਾਬ ਤੇ ਹਰਿਆਣੇ ਦੇ ਵਿੱਚ ਇੰਜ ਲੱਗਦਾ ਜਿਵੇਂ ਮੁਕਾਬਲਾ ਚੱਲ ਰਿਹਾ ਬਦਲੀਆਂ ਦਾ, ਪਰ ਇਹ ਹੋਣੀਆਂ ਚਾਹੀਦੀਆਂ ਨੇ। ਇੱਕੋ ਥਾਂ ਜਦੋਂ ਲੰਮਾ ਟਾਈਮ ਕੋਈ ਬੰਦਾ ਟਿਕਿਆ ਰਹਿੰਦਾ ਹੈ, ਉਹਦਾ ਦਿਮਾਗ ਖਰਾਬ ਹੋ ਜਾਂਦਾ ਹੈ। ਭਾਵੇਂ ਬਦਲੀਆਂ ਕਰਨ ਨਾਲ ਬਹੁਤਾ ਫਰਕ ਨਹੀਂ ਪੈਂਦਾ, ਸਿਸਟਮ ਜਦੋਂ ਉਹੋ ਜਿਹਾ ਤੇ ਸਾਰਾ ਕੁਝ ਉਹੋ ਜਿਹਾ ਹੀ ਚੱਲਣਾ ਹੈ, ਪਰ ਫਿਰ ਵੀ ਫਰਕ ਤਾਂ ਪੈਂਦਾ ਹੈ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ ਪਿਆਰਿਓ।